ਅਸੀਂ ਚਾਹੁੰਦੇ ਹਾਂ ਪੂਰੇ ਪੰਜਾਬ ਦੇ ਲੋਕ ਆਪਣੇ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣਨ, ਤਾਂ ਕਿ ਵਿਕਾਸ ਕਾਰਜਾਂ ਵਿੱਚ ਕੋਈ ਅੜਿੱਕਾ ਨਾ ਬਣੇ, ਸਾਰਿਆਂ ਦੇ ਭਾਈਚਾਰਕ ਸਾਂਝ ਬਣੀ ਰਹੇ ਤੇ ਮੈਂਬਰਾਂ ਤੋਂ ਲੈ ਕੇ ਸਰਪੰਚਾਂ ਤੱਕ ਸਰਬਸੰਮਤੀ ਨਾਲ ਜੇ ਪੰਚਾਇਤ ਚੁਣੀ ਜਾਂਦੀ ਆ, ਤਾਂ ਜਿਹੜੇ ਹੋਰ ਫਾਲਤੂ ਖਰਚੇ ਹੁੰਦੇ ਨੇਗੇ ਚੋਣਾਂ ਵਿੱਚ, ਉਹਨਾਂ ਤੋਂ ਬਚਤ ਹੁੰਦੀ ਆ ਤੇ ਪਿੰਡ ਦਾ ਭਾਈਚਾਰਾ ਤੇ ਏਕਾ ਬਣਿਆ ਰਹਿੰਦਾ ਹੈਗਾ ਤੇ ਪਿੰਡ ਦਾ ਵਿਕਾਸ ਇਹਦੇ ਨਾਲ ਜ਼ਿਆਦਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ।
ਤੇ ਮੁੱਖ ਮੰਤਰੀ ਜੀ ਕਦੋਂ ਆਏ ਸੀ ਪਿੰਡ ਆਪਣੇ ਹੁਣ ਥੋੜੇ ਦਿਨ?
ਉਹ ਆਪਣੇ 3 ਤਰੀਕ ਨੂੰ ਇੱਥੇ ਆਏ ਸੀਗੇ ਸਤੌਜ ਪਿੰਡ 'ਚ, ਪੂਰੇ ਪੰਜਾਬ ਨੂੰ ਸੁਨੇਹਾ ਦੇਣ ਲਈ ਕਿ ਸਰਬਸੰਮਤੀ ਕਰੋ। ਸਾਡੀ ਉਸੇ ਦਿਨ ਤੋਂ, ਉਦੋਂ ਪਹਿਲਾਂ ਦੀ ਕੋਸ਼ਿਸ਼ ਚੱਲ ਰਹੀ ਸੀ ਸਰਬਸੰਮਤੀ ਕਰਨ ਲਈ ਤੇ ਸਾਰਾ ਕੁਝ ਓਕੇ ਹੋਇਆ ਪਿਆ ਸੀਗਾ ਤੇ ਸਹਿਮਤੀ ਬਣੀ ਬਣੀ ਪਈ ਸੀ ਤੇ ਸਿਰਫ 7 ਤਰੀਕ ਜਿਹੜਾ ਕਾਨੂੰਨੀ ਤੌਰ ਤੇ ਕਾਗਜ਼ ਵਾਪਸ ਲੈਣ ਦੀ ਡੇਟ ਹੁੰਦੀ ਆ, ਉਹਦੀ ਵੇਟ ਕਰ ਰਹੇ ਸੀ ਤੇ ਵੀ ਪ੍ਰਕਿਰਿਆ ਇਹਨਾਂ ਦੀ ਕਾਗਜ਼ ਵਾਪਸ ਲੈਣ ਦੀ ਪੂਰੀ ਹੋ ਜੇ ਤੇ ਇਹ ਸਾਰੀ ਖੁਸ਼ਖਬਰੀ ਅਸੀਂ ਪੂਰੇ ਪੰਜਾਬ ਨੂੰ ਦੇ ਸਕੀਏ। ਸੀਐਮ ਸਾਹਿਬ ਨੂੰ ਵੀ ਅਸੀਂ ਬਹੁਤ ਬਹੁਤ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ, ਉਹਨਾਂ ਦੇ ਪਿੰਡ 'ਚ ਸਰਪੰਚ ਸਰਬਸੰਮਤੀ ਨਾਲ ਚੁਣੇ ਗਏ।